ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਲਗਭਗ ਸ਼ਾਮ 7 ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਤਾਪਮਾਨ ਦੇ ਵਿੱਚ ਸਾਨੂੰ ਵੱਡੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਜਿਹੜਾ ਤਾਪਮਾਨ ਸਾਨੂੰ ਫੀਲ ਹੋ ਰਿਹਾ ਹੈ, ਉਹ ਲਗਭਗ 17-18 ਡਿਗਰੀ ਦੇ ਕਰੀਬ ਹੈ ਤੇ ਵੈਸੇ ਤਾਪਮਾਨ ਜਿਹੜਾ ਰੀਡਿੰਗ ਆ ਰਹੀ ਹੈ, ਲਗਭਗ ਉਹ ਸੈਟਲਾਈਟ ਤੇ ਇਮੇਜ ਦੇ ਮੁਤਾਬਕ 20 ਤੇ 18 ਡਿਗਰੀ ਦੇ ਵਿਚਕਾਰ ਹੈ। ਠੰਡ ਦੇ ਵਿੱਚ ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ। ਅੱਜ ਰਾਤ ਵੀ ਠੰਡ ਬਣੀ ਰਹੇਗੀ, ਕਿਉਂਕਿ ਬੀਤੀ ਕੱਲ੍ਹ ਕਾਫੀ ਜ਼ਿਆਦਾ ਗਰਮੀ ਵਾਲਾ ਮਾਹੌਲ ਸੀ, ਪਰ ਅੱਜ ਪੱਛਮੀ ਹਵਾਵਾਂ ਦੀ ਵਾਪਸੀ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਸੰਘਣੀ ਠੰਡ ਦੁਬਾਰਾ ਤੋਂ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਂ ਮੌਸਮ ਦੇ ਵਿੱਚ ਸਾਨੂੰ ਮੌਸਮ ਕਲੀਅਰ ਦਿਖਾਈ ਦੇ ਰਿਹਾ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ, ਕੋਈ ਬੱਦਲਵਾਈ ਦਾ ਸਿਸਟਮ ਨਹੀਂ ਹੈ। ਸੁੱਕੀ ਠੰਡ ਜਿਹਨੂੰ ਕਹਿੰਦੇ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ। ਬਾਕੀ ਤੁਸੀਂ ਕਮੈਂਟ ਕਰਿਓ, ਤੁਹਾਡੇ ਇਲਾਕੇ ਵਿੱਚ ਠੰਡ ਦਾ ਮਾਹੌਲ ਕਿਵੇਂ ਦਾ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਤੁਸੀਂ ਆਪਣੇ ਖੇਤੀਬਾੜੀ ਧੰਦੇ ਅਤੇ ਬਾਕੀ ਜ਼ਿੰਦਗੀ ਦੇ ਵਿੱਚ ਲਾਹੇਵੰਦ ਹੋ ਸਕੋ। ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਐਵਰੇਜ ਤਾਪਮਾਨ ਅੱਜ ਰਾਤ ਜਿਹੜਾ ਘੱਟੋ ਘੱਟ ਜਾ ਸਕਦਾ ਹੈ, ਉਸ ਦੀ ਪ੍ਰੈਡਿਕਸ਼ਨ ਹੈ ਕਿ ਲਗਭਗ 12-13 ਡਿਗਰੀ ਦੇ ਨੇੜੇ ਤੇੜੇ ਪਾਰਾ ਅੱਜ ਰਾਤ ਗਿਰਦਾ ਹੋਇਆ ਦਿਖਾਈ ਦੇਵੇਗਾ। ਠੰਡ ਕਾਫੀ ਜ਼ਿਆਦਾ ਮਹਿਸੂਸ ਹੁੰਦੀ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਹਵਾਵਾਂ ਲਗਾਤਾਰ ਪੰਜਾਬ ਦੇ ਵਿੱਚ ਪੱਛਮੀ ਰੂਪ ਤੋਂ ਹੀ ਚੱਲਦੀ ਦਿਖਾਈ ਦੇ ਰਹੀਆਂ ਨੇ ਤੇ ਰਾਤ ਦੇ ਵੇਲੇ ਜਿਹੜੀ ਹਵਾ ਹੈ ਸਾਨੂੰ ਪੱਛਮੀ ਰੂਪ ਤੋਂ ਹੀ ਚੱਲਦੀ ਦਿਖਾਈ ਦੇਵੇਗੀ। ਠੰਡ ਦਾ ਅਹਿਸਾਸ ਲਗਾਤਾਰ ਹੁੰਦਾ ਰਹੇਗਾ। ਕਿਸੇ ਤਰੀਕੇ ਦੀ ਬੱਦਲੀ ਸਿਸਟਮ ਦੀ ਐਂਟਰੀ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਮੌਸਮ ਅੱਜ ਰਾਤ ਕਲੀਅਰ ਹੀ ਬਣਿਆ ਰਹੇਗਾ। ਸਵੇਰ ਦੇ ਵੇਲੇ ਹਲਕੀ ਦਰਮਿਆਨੀ ਧੁੰਦ ਹੋ ਸਕਦੀ ਹੈ ਤੇ ਮੌਸਮ ਵਿਭਾਗ ਦਾ ਅਲਰਟ ਜਾਰੀ ਹੋਇਆ ਕਿ 27 ਤੇ 28 ਤਰੀਕ ਆਉਂਦੇ 2 ਦਿਨਾਂ ਦੇ ਵਿੱਚ ਸੰਘਣੀ ਧੁੰਦ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਖਾਸ ਤੌਰ ਤੇ ਇਹਦੇ ਵਿੱਚ ਮਾਝੇ ਦਾ ਇਲਾਕਾ, ਸੈਂਟਰਲ ਪੰਜਾਬ ਦਾ ਇਲਾਕਾ ਅਤੇ ਥੋੜ੍ਹੀ ਬਹੁਤੀ ਪਟਿਆਲਾ ਤੋਂ ਲੈ ਕੇ ਰੂਪਨਗਰ ਦੀ ਬੈਲਟ, ਲੁਧਿਆਣੇ ਮੋਗੇ ਦਾ ਇਲਾਕਾ, ਇਹਨਾਂ ਵਿੱਚ ਸੰਘਣੀ ਧੁੰਦ ਦੇ ਹਾਲਾਤ ਜਿਹੜੇ ਹੈ ਉਹ 27 28 ਤਰੀਕ ਨੂੰ ਬਣ ਸਕਦੇ ਨੇ, ਜਿਹਦੇ ਬਾਰੇ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ। ਇਸ ਤੋਂ ਇਲਾਵਾ ਕੋਈ ਵੱਡਾ ਅਲਰਟ ਮੀਂਹ ਦਾ ਹਜੇ ਤੱਕ ਜਾਰੀ ਨਹੀਂ ਹੋਇਆ। ਮੌਸਮ ਠੀਕ ਠਾਕ ਬਣੇ ਰਹਿਣ ਦੀ ਉਮੀਦ ਆਉਂਦੇ ਦਿਨਾਂ ਤੱਕ ਦਿਖਾਈ ਦੇ ਰਹੀ ਹੈ। ਕੱਲ੍ਹ ਦੇ ਵੇਲੇ ਹਲਕੀ ਦਰਮਿਆਨੀ ਬੱਦਲਬਾਈ ਸਾਨੂੰ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਇਹਨਾਂ ਵਿੱਚ ਦੇਖਣ ਨੂੰ ਮਿਲੇਗੀ, ਜੋ ਕਿ ਇੱਕ ਵੈਸਟਰਨ ਡਿਸਟਰਬੈਂਸ ਦੀ ਥੋੜ੍ਹੀ ਬਹੁਤੀ ਬੱਦਲਬਾਈ ਹੋਵੇਗੀ, ਜੋ ਕਿ ਹਵਾ ਦੇ ਨਾਲ ਅੱਗੇ ਪਿੱਛੇ ਹੋ ਜਾਵੇਗੀ। ਅਗਰ ਕੋਈ ਮੀਂਹ ਦਾ ਅਲਰਟ ਜਾਰੀ ਹੁੰਦਾ ਹੈ ਤਾਂ ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ। ਲਗਾਤਾਰ ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।